ਵਿਸ਼ੇਸ਼ਤਾ ਮੈਂ ਨਾ ਜ਼ਿੰਦਗੀ 'ਚ ਕਦੇ ਵੇਖੀ, ਪਹਿਲਾ ਮੌਕਾ ਹੈ। ਮੇਰੀ ਕਦੇ ਆਦਤ ਨਹੀਂ ਵਿਸ਼ੇਸ਼ ਜਾਂ ਵਿਸ਼ੇਸ਼ ਤੌਰ ਤੇ ਕਦੇ ਲੋਕਾਂ ਤੋਂ ਲਹਿਦਾ ਬੈਠਣ ਦੀ। ਤਾਂ ਪਹਿਲਾਂ ਵੀ ਕਿਹਾ ਸੀ ਮਾਸਟਰ ਸਾਹਿਬ ਨੂੰ ਕਿ ਯਾਰ ਮੈਂ ਕਦੇ ਇਹ ਕੰਮ ਵੇਖਿਆ ਤਾਂ ਹੈ ਨਹੀਂਗਾ। ਇਹ ਤਾਂ ਲੁਕ ਲੁਕ ਕੇ ਗਾਣੇ ਲਿਖਦੇ ਹੁੰਦੇ ਸੀ ਪਹਿਲਾਂ ਜੋ ਬੱਚੇ ਸੀਗੇ, ਮਨ ਨੂੰ ਐਵੇਂ ਸ਼ਾਂਤੀ ਵਾਸਤੇ, ਮਨ ਦੀ ਤਸੱਲੀ ਵਾਸਤੇ ਫਿਰ ਇਕੱਲੇ ਹੀ ਗਾ ਲੈਣਾ। ਫਿਰ ਬੱਚੇ ਸੀਗੇ ਅੱਗੋਂ ਪੈ ਗਈ, ਇਹਨਾਂ ਨੂੰ ਭੇਜ ਦੇਣਾ, ਉਹ ਛਾਪ ਦਿੰਦੇ ਸੀ। ਉਹਦੇ ਨਾਲ ਉਦੋਂ ਬੜੀ ਚਾਅ ਹੁੰਦਾ ਸੀ ਕਿਤਾਬਾਂ ਦੇ ਉੱਤੇ ਨਾਮ ਪ੍ਰਿੰਟ ਹੋ ਜਾਣਾ ਬੱਚੇ ਦਾ ਸਕੂਲ 'ਚ ਪੜ੍ਹਦੇ ਦਾ, ਤਾਂ ਬਹੁਤ ਵੱਡੀ ਗੱਲ ਹੁੰਦੀ ਸੀ ਉਸ ਵਕਤ। ਤਾਂ ਉਹ ਕਰਦਿਆਂ ਕਰਦਿਆਂ ਉਹ ਗਾਣੇ ਜੋ ਤੁਕ ਨਾਲ ਤੁਕ ਬਣਾਉਂਦਿਆਂ ਬਣਾਉਂਦਿਆਂ ਤਾਂ ਉਹ ਗਾਣਾ ਆ ਗਿਆ, ਗਾਣਿਆਂ ਦੀ ਕਿਤਾਬ ਛਪ ਗਈ। ਉਹ ਕਿਤਾਬ ਪੜ੍ਹ ਲਈ ਗਾਉਣ ਵਾਲਿਆਂ ਨੇ ਪੜ੍ਹ ਲਈ, ਗਾਉਣ ਵਾਲੇ ਮੇਰੇ ਕੋਲੇ ਆ ਗਏ। ਮੈਂ ਗਾਣੇ ਦੇ ਰਿਕਾਰਡ ਹੋਣ ਲੱਗ ਪਏ। ਰਿਕਾਰਡ ਹੋਣ ਤੋਂ ਬਾਅਦ ਹੋਰ ਕਿਤਾਬਾਂ ਵਾਸਤੇ ਕਿਤਾਬਾਂ ਵਾਲੇ ਆ ਗਏ, ਕਿਤਾਬ ਉਸ ਤੋਂ ਬਾਅਦ ਰੇਡੀਓ ਵਾਲੇ ਆ ਗਏ। ਇਸ ਤਰ੍ਹਾਂ ਖਿਲਰਦਾ ਖਿਲਰਦਾ ਲੰਬਾ ਚੌੜਾ ਪਿਆਰ ਬਣ ਗਿਆ ਅੱਗੇ ਦੇ। ਜਿਸ ਤਰ੍ਹਾਂ ਉਹ ਸੁਣੋ ਗੰਨੀ ਵਾਲਾ ਵੀ ਕੁੱਤਾ ਆ ਗਿਆ ਜੀ, ਉਹ ਟਾਈਮ ਕਰਦੇ ਹੁੰਦੇ ਨਾ, ਰੌਲਾ ਤਗੜਾ ਪੈ ਗਿਆ ਸੀ। ਇਸ ਤਰ੍ਹਾਂ ਬਣਦਿਆਂ ਬਣਦਿਆਂ ਸਭ ਕੁਛ ਬਣ ਗਿਆ। ਬਾਬੂ ਸਿੰਘ ਮਾਨ ਜਿਹੜਾ ਇੱਕ ਲੁਕਿਆ ਛਿਪਿਆ ਬੰਦਾ ਸੀ ਪਿੰਡ ਦਾ, ਉਹ ਮਾਲਵੇ ਵਾਲਾ ਬਣ ਗਿਆ। ਤਾਂ ਗਾਣਾ ਇੱਕ ਜਿਹਨੂੰ ਕੋਈ ਕਿਤੇ ਗੀਤ ਨੂੰ ਕੋਈ ਸਾਹਿਤਕਾਰ ਦਾ ਸਾਹਿਤ ਆ ਕੇ ਕਿਹੜੀ ਦੇਰੀ ਨਹੀਂ ਪਈ। ਤਾਂ ਮੈਂ ਵੀ ਕਦੇ ਯਤਨ ਨਹੀਂ ਕੀਤਾ ਵੀ ਜ਼ਰੂਰੀ ਅੰਗ ਬਣਨਾ ਹੈ, ਜਿਹੜਾ ਕੋਈ ਬਣਾਉਂਦਾ ਨਹੀਂ ਅੰਗ ਜ਼ਰੂਰ ਬਣਨਾ ਤੁਸੀਂ। ਤਾਂ ਉਹ ਆਪਦਾ ਉਹ ਜਿਹੜਾ ਕੰਮ ਕਰਦੇ ਆ ਆਪਦਾ ਚਾਲੂ ਰੱਖੋ। ਤਾਂ ਮੈਂ ਜਿਸ ਤਰ੍ਹਾਂ ਕਹਿ ਰਿਹਾ ਸੀ ਨਾ ਕਿ ਮੈਂ ਕੋਈ ਇਹ ਨਾ ਤਾਂ ਇਹਨੂੰ ਮੈਂ ਪ੍ਰੋਫੈਸ਼ਨਲ ਬਣਾਇਆ ਸੀ। ਹੁਣ ਤੱਕ ਮੈਨੂੰ ਲੱਗਦਾ ਕਿਤਾਬਾਂ ਵੀ ਪੱਚੀ ਤੀਹ ਛਪ ਗਈਆਂ ਹੋਣਗੀਆਂ, ਗਾਣੇ ਮੈਂ ਕਦੇ ਗਣੇ ਗੁਣੇ ਹੈ ਨਹੀਂ ਗੇ। ਤੇ ਮੈਂ ਅੱਗੇ ਵੀ ਕਹਿੰਦਾ ਹੁੰਦਾ, ਮੇਰੇ ਕੋਲ ਪੁੱਛਣ ਕਿੰਨੇ ਗਾਣੇ ਹੋ ਗਏ, ਮੈਂ ਕਿਹਾ ਯਾਰ ਕਦੇ ਦੌੜਦਾ ਬੰਦਾ ਆਪਦੀਆਂ ਕਦਮਾਂ ਗਿਣਦਾ ਹੁੰਦਾ ਜਾਂ ਤੁਰਦਾ ਫਿਰਦਾ, ਜਿਹੜਾ ਕੰਮ ਕਰਦੇ ਰੂਟੀਨ ਦਾ ਕੰਮ ਹੈ, ਕਿਹੜੀ ਗੱਲ ਹੈ, ਉਹ ਕਦੇ ਗਿਣੇ ਗੁਣੇ ਨਹੀਂ ਗਏ, ਬਹੁਤ ਹੋ ਗਏ। ਬਾਕੀ ਸਭ ਤੋਂ ਵੱਡੀ ਜਿਹੜੀ ਮੈਨੂੰ ਵਧੀਆ ਲੱਗੀ ਖਾਸ ਕਰ ਮਾਨਸਾ 'ਚ, ਮੈਂ ਸ਼ਾਇਦ ਕਿਤੇ ਮੈਨੂੰ ਜਲੰਧਰ ਜਾਂ ਅੰਮ੍ਰਿਤਸਰ ਕਹਿੰਦੇ ਮੈਂ ਵੀ ਜਾਣਾ ਸੀਗਾ, ਮੈਂ ਬਹਾਨਾ ਮਾਰ ਦੇਣਾ ਸੀ, ਕਿਉਂਕਿ ਮਾਨਸਾ ਸਾਡਾ ਮਾਲਵਾ ਹੈ। ਉਹ ਜਿਵੇਂ ਪੁਰਾਣੀ ਗੱਲ ਕਰਦੇ ਹੁੰਦੇ ਨਾ ਕਿ ਬੀਬੀ ਰਜਨੀ ਨੇ ਉਹ ਪਿੰਗਲਾ ਲਾਉਣ ਵੜਿਆ ਸੀ ਤੇ ਉਂਗਲ ਰੱਖ ਲਈ ਸੀ ਉਹਨੇ ਵਿਖਾਉਣ ਵਾਸਤੇ ਕਿ ਮੈਂ ਉਹ ਤੇਰਾ ਪਤੀ ਹਾਂ। ਇਹ ਉਂਗਲ ਹੈ ਮਾਨਸਾ ਮਾਲਵੇ ਦੀ, ਉਹ ਰੱਖੀ ਹੋਈ, ਇਹਨਾਂ ਕੋਲੇ ਸੱਭਿਆਚਾਰ ਬਚਿਆ ਹੋਇਆ। ਇਹ ਜਸਵਿੰਦਰ ਹੋਣੀ ਆਏ ਨੇ ਸਟੇਜ ਤੇ, ਮੈਂ ਸਿਰਫ ਇਹਨਾਂ ਦਾ ਨਾਮ ਪੜ੍ਹਿਆ, ਮੈਂ ਸੁਣਿਆ, ਉਹ ਮੇਰਾ ਮਨ ਸੀ, ਉਹ ਸ਼ਾਇਦ ਤੁਹਾਡੇ ਕੋਲ ਵੀ ਜਨਮ ਮੈਂ ਯਾਰ ਜਸਵਿੰਦਰ ਹੈ ਕੋਈ, ਤੁਹਾਨੂੰ ਪਤਾ ਹੈ ਮਾਨਸਾ ਦੇ ਨੇੜੇ ਦਾ। ਮੈਂ ਉਹਨਾਂ ਨੂੰ ਪੜ੍ਹਿਆ, ਮੈਂ ਕਿਹਾ ਮਾਨਸਾ ਵਾਲੇ ਲਿਖ ਸਕਦਾ ਇਸ ਤਰ੍ਹਾਂ ਦਾ ਬੰਦਾ।
ਕਿਉਂਕਿ ਇਹ ਜਿਹੜੀ ਟਿੱਬਿਆਂ ਦੀ ਗਹਿਰਾਈ ਹੈ ਨਾ, ਟਿੱਬਿਆਂ ਦੇ ਉੱਤੇ ਮਿਠਾਸ ਵੀ ਹੈ, ਸਭ ਕੁਛ ਹੈ, ਸੱਚ ਵੀ ਹੈ ਔਰ ਗਹਿਰਾਈ ਵੀ ਹੈ, ਔਰ ਬਿਲਕੁਲ ਤਰਦਾ ਸੱਚ ਜਿਹਨੂੰ ਆਖਦੇ ਨਾ ਅਸੀਂ, ਹੱਸਦਾ ਖੇਡਦਾ ਅਸਲ ਪੰਜਾਬ ਦਾ ਜਿਹੜਾ ਮੂੰਹ ਮੁਹਾਂਦਰਾ ਹੈ, ਮੈਨੂੰ ਲੱਗਦਾ ਕਿ ਹੁਣ ਮਾਲਵਾ ਹੀ ਹੈ। ਪਹਿਲਾਂ ਮਾਝਾ ਹੁੰਦਾ ਸੀ, ਔਰ ਖਾਸ ਕਰ ਹੁਣ ਤਕਰੀਬਨ ਅਸੀਂ ਮਾਲਵੇ ਹੁਣ ਕਰਦੇ ਕਰਦੇ ਦੁਆਬੇ 'ਚ ਵੀ ਛਾ ਗਏ ਔਰ ਮਾਝੇ 'ਚ ਵੀ ਚਲੇ ਗਏ। ਬਾਕੀ ਹੁਣ ਤਾਂ ਪੰਜਾਬ ਕੋਈ ਛੋਟਾ ਨਹੀਂ ਰਿਹਾ, ਸਾਰੇ ਸੱਤ ਸਮੁੰਦਰਾਂ ਤੋਂ ਦੂਰ ਧਰਤੀ ਦੇ ਤਕਰੀਬਨ ਹਰ ਜਗ੍ਹਾ ਚਲਾ ਗਿਆ। ਤਾਂ ਮੈਂ ਕੋਈ ਤਰੱਦਦ ਨਹੀਂ ਕਰਦਾ ਹੁੰਦਾ ਗਾਣੇ ਨੂੰ। ਮੈਨੂੰ ਕੋਈ ਕਹੇ ਨਾ ਗਾਣਾ ਲਿਖੋ, ਹਾਂ ਹੁਣ ਕਰਦਿਆਂ ਕਰਦਿਆਂ ਕੀ ਹੋ ਗਿਆ ਨਾ, ਪਹਿਲਾਂ ਜਦੋਂ ਗਾਣੇ ਲਿਖਦੇ ਸਾਂ, ਗਾਣਾ ਲਿਖਣਾ ਉਹ ਫਿਰ ਗਾ ਕੇ ਲਿਖਣਾ, ਕਿਉਂਕਿ ਗਾਣਾ ਗਾਉਣ ਵਾਲੀ ਚੀਜ਼ ਹੀ ਹੈ, ਲੰਬੇ ਥੌਟ ਦੀ ਲੰਬੇ ਕਰਨ ਦੀ ਜ਼ਰੂਰਤ ਨਹੀਂ ਹੁੰਦੀ, ਉਹ ਸਿੱਧੀ ਪੱਧਰੀ ਗੱਲ 'ਚ ਬਹੁਤ ਵੱਡੀ ਗੱਲ ਕਰ ਜਾਂਦੀ। ਮੈਂ ਪੁਰਾਣੇ ਲੋਕਾਂ ਦਾ, ਮੈਂ ਲੋਕ ਗੀਤ ਪੜ੍ਹੇ, ਲੋਕ ਗੀਤਾਂ 'ਚ ਜਿਹੜੀਆਂ ਵੱਡੀਆਂ ਗੱਲਾਂ ਕੀਤੀਆਂ ਸੁਭਾਵਿਕ ਲੋਕਾਂ ਨੇ, ਔਰ ਪਹਿਲਾਂ ਪਹਿਲਾਂ ਮੈਂ ਲੋਕ ਗੀਤ ਦਾ ਮੁਖੜਾ ਲੈ ਲੈਣਾ। ਮੈਨੂੰ ਯਾਦ ਆ ਮੇਰਾ ਪ੍ਰੋਫੈਸਰ ਸੀਗਾ ਇੱਕ ਕਾਲਜ ਪੜ੍ਹਾਉਂਦਾ, ਉਹਨੇ ਕਈ ਸਾਰੀ ਸੁਣਾਈ ਗੱਲ, ਉਹ ਮੈਨੂੰ ਕਹਿੰਦਾ ਤੂੰ, ਮੈਂ ਪਹਿਲਾਂ ਜਦੋਂ ਸਕੂਲ ਚੋਂ ਪੜ੍ਹਦਾ ਮੈਂ ਕਾਲਜ 'ਚ ਆ ਗਿਆ ਅਤੇ ਕਾਲਜ 'ਚ ਮੈਨੂੰ ਰੰਗਤ ਚੜ੍ਹ ਗਈ, ਵਿਦਵਾਨ ਬਣਨ ਦਾ ਸ਼ੌਕ ਜਾਗ ਗਿਆ ਪ੍ਰੋਫੈਸਰਾਂ ਨੂੰ ਮਿਲ ਕੇ। ਮੈਂ ਔਖਾ ਔਖਾ ਲਿਖਣਾ ਸ਼ੁਰੂ ਕਰਤਾ। ਮੈਂ ਉਹ ਪ੍ਰੋਫੈਸਰ ਨੂੰ ਸੁਣਾਈ, ਉਹ ਮੈਨੂੰ ਕਹਿੰਦਾ ਤੂੰ ਜੱਟਾਂ ਦਾ ਮੁੰਡਾ? ਮੈਂ ਕਿਹਾ ਜੀ। ਪੇਂਡੂ ਹੈ? ਮੈਂ ਕਿਹਾ ਜੀ। ਤਾਂ ਸੀ ਉਹ ਸਾਡੇ ਪਰਿਵਾਰ ਨੂੰ ਪਤਾ ਲੱਗ ਜਾਂਦਾ, ਹੁਣ ਤਾਂ ਠੀਕ ਹੋ ਗਈ। ਤਾਂ ਮੈਨੂੰ ਕਹਿੰਦਾ ਜੋ ਤੂੰ ਬੋਲਦਾ ਬੋਲੀ ਜਿੰਨਾ ਚਿਰ ਰਹਿੰਦਾ ਤੂੰ ਉਹ ਕਿਉਂ ਨਹੀਂ ਲਿਖਦਾ, ਉਹ ਲਿਖ। ਮੈਂ ਇਹ ਪੜ੍ਹਾ ਲਈ, ਮੈਂ ਬਿਲਕੁਲ ਉਹ ਲਿਖ ਲਿਆ। ਉਹਨੇ ਮੈਨੂੰ ਦੱਸਿਆ, ਮੈਂ ਕਿਹਾ ਮਿਸਾਲ ਦੇ ਬਾਰੇ, ਮਿਸਾਲ ਦੇ ਤੌਰ 'ਤੇ ਦੱਸੋ ਮੈਨੂੰ। ਉਹਨਾਂ ਨੇ ਮੈਨੂੰ ਕਹਿੰਦੇ ਵੀ ਐਂ ਕਰੋ, ਲੋਕ ਗੀਤ ਲੈ ਲਾ ਕੋਈ। ਉਹਨਾਂ ਨੇ ਵੀ ਇੱਕ ਲੋਕ ਗੀਤ ਦਿੱਤਾ ਜਿਹੜਾ ਲਿਖਦਾ ਆਇਆ ਸੀ, ਗਲੀ ਗਲੀ ਵਣਜਾਰਾ ਫਿਰਦਾ, ਹਾਕ ਮਾਰ ਲਿਆ ਸੁਬਲਾ, ਇਹ ਤੇ ਲਿਖ। ਇੱਕ ਹੋਰ ਮੈਨੂੰ ਦੱਸਿਆ ਆ ਵੀ ਉਹ ਕਿੱਥੇ ਜਿਹੇ ਲਿਖੀ ਆਪਾਂ ਸਾਡੇ ਰਹਿੰਦੇ ਨੇ ਮੁੱਢ ਫਕੀਰ ਦਾ, ਇਸ ਤਰ੍ਹਾਂ ਦਾ। ਤਾਂ ਮੈਂ ਕੀ ਕੀਤਾ ਨਾ, ਮੈਂ ਉਹ ਗਾਣਾ ਲਿਖ ਲਿਆ, ਗਲੀ ਗਲੀ ਵਣਜਾਰਾ ਫਿਰਦਾ, ਉਹ ਰਿਕਾਰਡ ਵੀ ਹੋਇਆ, ਸੁਣਿਆ ਹੋਣਾ ਤੁਸੀਂ ਸਾਰਿਆਂ ਨੇ। ਤਾਂ ਮੈਂ ਉਹ ਸਹਿਸ ਮੈਂ ਤੁਹਾਡੇ ਨਾਲ ਸਾਂਝਾ ਕਰ ਦਿੰਦਾ ਕਿ ਮੈਨੂੰ ਇੰਨੀ ਬੜੀ ਗੱਲ ਬੜੀ ਸੋਹਣੀ ਲੱਗੀ ਵੀ ਗਲੀ ਗਲੀ ਵਣਜਾਰਾ ਫਿਰਦਾ, ਗੱਲ ਬੜੀ ਸੋਹਣੀ। ਕਿਉਂਕਿ ਉਦੋਂ ਕੀ ਹੁੰਦਾ ਸੀ ਨਾ, ਹਾਂ ਹੁਣ ਤਾਂ ਤੁਸੀਂ ਜਨਰੇਸ਼ਨ ਪਤਾ ਨਹੀਂ ਕੋਈ ਉਦੋਂ ਦਾ ਹੋਊ ਕਿ ਨਹੀਂ, ਉਦੋਂ ਗਲੀਆਂ 'ਚ ਵਣਜਾਰੇ ਹੁੰਦੇ ਸੀ ਪਿੰਡਾਂ 'ਚ, ਉਹਨਾਂ ਨੇ ਸਭ ਕੁਝ ਇੱਥੇ ਲਾਇਆ, ਚੂੜੀਆਂ ਵੀ, ਇਤਰ ਵੀ ਵੇਚਦੇ ਸੀ, ਸਭ ਕੁਝ ਹੀ ਵੇਚਦੇ ਹੁੰਦੇ ਸੀ। ਖਾਸ ਕਰ ਚੂੜੀਆਂ ਉਹਨਾਂ ਦੇ ਧਵਾਈਆਂ ਹੁੰਦੀਆਂ ਸੀ ਅਤੇ ਲੜਕੀਆਂ ਉਹਨਾਂ ਦੇ ਚੋਰੀ ਕਰ ਚੂੜੀਆਂ ਚੜ੍ਹਾ ਲੈਂਦੀਆਂ। ਔਰ ਚੂੜੀ ਕੁੜੀ ਦਾ ਚੜ੍ਹਾਉਣਾ, ਖਾਸ ਕਰ ਪਹਿਲੀ ਵਾਰ ਕਿਸੇ ਕੁੜੀ ਦਾ ਚੂੜੀ ਦਾ ਚੜ੍ਹਾਉਣਾ ਇੱਕ ਅਜੀਬ ਕਿਸਮ ਦੀ ਫੀਲਿੰਗ ਹੁੰਦੀ ਸੀ, ਬੜੀ ਵਧੀਆ। ਉਹ ਮੈਂ ਉਹ ਫੀਲਿੰਗ ਲਈ ਮੈਂ ਕਿਹਾ ਗਲੀ ਗਲੀ ਵਣਜਾਰਾ ਫਿਰਦਾ ਕਿਸੇ, ਉਹ ਪਹਿਲਾਂ ਸੀ ਗਾਣਾ ਸੱਸ ਤੋਂ ਨਾ ਪੁੱਛਿਆ, ਨਨਾਣ ਤੋਂ ਨਾ ਪੁੱਛਿਆ, ਉਹਨਾਂ ਬਿਲਕੁਲ ਕੁੱਟ ਕੀ ਇਹ ਕੀਤਾ ਉਹ ਹੋਇਆ। ਤੇ ਮੈਂ ਕਿਹਾ ਕਿਉਂ ਉਹਨੂੰ ਕੁੱਟਿਆ ਕਰ, ਮਾਂ ਸੱਸ ਵੀ ਕੋਈ ਲੜੀ, ਇਹ ਪੁੱਛਣ ਦੀ ਕੀ ਲੋੜ ਸੀ। ਕਰਦੇ ਕਰਦੇ ਹੌਲੀ ਹੌਲੀ ਮੇਰੇ ਦਿਮਾਗ 'ਚੋਂ ਗਾਣਾ ਹੀ ਆਇਆ ਜੀ ਇਸ ਤਰ੍ਹਾਂ ਸਾਈਕੋਲੋਜੀਕਲੀ, ਤਾਂ ਮੈਂ ਗਾਣਾ ਲਿਖਿਆ ਆਪਣੇ ਢੰਗ ਨਾਲ ਬਣਾ ਕੇ ਕਿ ਗਲੀ ਗਲੀ ਵਣਜਾਰਾ ਫਿਰਦਾ, ਹਾਕ ਮਾਰ ਲਿਆ ਸੂ ਬੁਲਾ, ਤੇ ਐਵੇਂ ਇਸ ਰੁੜ ਜਾਣੇ ਦਿਲ ਪਿੱਛੇ ਲੱਗ ਕੇ ਮੈਂ ਪੁੱਛ ਬੈਠੀ ਚੂੜੀਆਂ ਦਾ ਪਾ। ਕੱਲੀ ਕਰੀ ਜਾਨ ਘਰ ਵਿੱਚ ਸੁੰਨਸਾਨ, ਕੋਈ ਖੌਫ ਰਹੀਆਂ ਵਿੱਚੋਂ ਵਿੱਚ ਖਾ, ਤੇ ਦੇਹੀ ਵਿੱਚ ਪਾਰੇ ਵਾਂਗੂ ਕੰਬਦੇ ਕੰਬ ਗਏ ਪ੍ਰਾਣ, ਲਈਆਂ ਸੰਗਦੀ ਨੇ ਪਲਕਾਂ ਝੁਕਾ। ਤੇ ਪਤਾ ਹੀ ਨਾ ਰਿਹਾ ਫਿਰ ਕਦੋਂ ਗਿਆ ਬੇੜੀ, ਪਤਾ ਹੀ ਨਾ ਰਿਹਾ ਫਿਰ ਕਦੋਂ ਗਿਆ ਬੇੜੀ ਵਿੱਚ ਚੂੜੀਆਂ ਚੜਾ। ਤੇ ਟੂਣੇ ਹਾਰੇ ਨੈਣਾਂ ਵਾਲੇ ਠੱਗ ਵਣਜਾਰੇ ਕੋਲੋਂ ਮੁੱਲ ਵੀ ਨਾ ਪੁੱਛਿਆ ਗਿਆ। ਟੂਣੇ ਹਾਰੇ ਨੈਣਾਂ ਵਾਲੇ ਠੱਗ ਵਣਜਾਰੇ ਕੋਲੋਂ ਮੁੱਲ ਵੀ ਨਾ ਪੁੱਛਿਆ ਗਿਆ। ਤੇ ਚਲਾ ਗਿਆ ਬਿਨਾਂ ਮੁੱਲ ਤਾਰਿਆਂ ਚੜਾਈਆਂ ਹੋਈਆਂ, ਹਾਂ ਬਿਨਾਂ ਮੁੱਲ ਤਾਰਿਆਂ ਚੜਾਈਆਂ ਹੋਈਆਂ ਚੂੜਾ, ਵੰਗਾਂ ਵੱਲੇ ਵੇਖ ਵੇਖ ਗਈਆਂ ਮੇਰੇ ਮੱਥੇ ਉੱਤੇ, ਗਈਆਂ ਵੰਗਾਂ ਵੱਲੇ ਵੇਖ ਵੇਖ ਗਈਆਂ ਮੇਰੇ ਮੱਥੇ ਉੱਤੇ ਕੱਚੀਆਂ ਤਰੇਲੀਆਂ ਆ। ਤੇ ਬਿਨਾਂ ਮੁੱਲ ਤਾਰਿਆਂ ਚੜਾਈਆਂ ਹੋਈਆਂ ਚੂੜੀਆਂ ਇਹ ਸਾਥੋਂ ਨਹੀਂ ਹੁੰਦੀਆਂ ਹੰਢਾ। ਆਪੇ ਸੀ ਚੜਾਈਆਂ ਫਿਰ ਆਪੇ ਭੰਨ ਘੱਤੀਆਂ ਤੇ ਆਪੇ ਹੁਣ ਰਹੀਆਂ ਪਛਤਾ। ਮਾਂ ਘਰੋਂ ਜਾਂਦੀ ਹੋਈ ਮਾਂ ਨੂੰ ਬੜਾ ਆਖਿਆ ਸੀ ਬੂਹਾ ਖੁੱਲ੍ਹਾ ਛੱਡ ਕੇ ਨਾ ਜਾ। ਉਹਨਾਂ ਨੇ ਬੜੀ ਤਾਰੀਫ ਕੀਤੀ। ਮੈਂ ਗਾਣਾ ਭੇਜਿਆ ਬਲੱਗੜ ਸਾਹਿਬ ਹੁੰਦੇ ਜਦੋਂ ਇੱਕ ਮੈਗਜ਼ੀਨ ਛਾਪਦੇ ਹੁੰਦੇ ਸੀ, ਕਵਿਤਾ, ਉਹਨਾਂ ਨੇ ਛਾਪਿਆ, ਉਹਨਾਂ ਨੇ ਲਿਖੇ ਵੀ ਕੁਛ ਲਫ਼ਜ਼। ਤਾਂ ਕਰਦਾ ਕਰਦਾ ਫਿਰ ਇਸ ਤਰ੍ਹਾਂ ਉਹ ਹੋਰ ਅੱਗੇ ਹੋ ਗਿਆ ਕੰਮ। ਔਰ ਬਹੁਤ ਕਰਦੇ ਰਿਕਾਰਡਿੰਗ ਜਦੋਂ ਪਹਿਲਾਂ ਜਦੋਂ ਰਿਕਾਰਡਿੰਗ ਹੁੰਦੀ ਸੀ ਮੇਰੇ ਕੋਲ ਆਈ, ਜਦੋਂ ਰਿਕਾਰਡਿੰਗ ਸਿੱਧੇ ਗਾਣੇ ਚੱਲਦੇ ਹੁੰਦੇ ਸੀ, ਗੁਰਦੇਵ ਸਿੰਘ ਮਾਨ ਜਾਂ ਨੂਰਪੁਰੀ, ਇਹ ਕੁਝ ਗਾਣੇ ਲਿਖਦੇ ਹੁੰਦੇ ਸੀ। ਮੇਲੇ ਮੁਕਤਸਰ ਦੇ ਚੱਲ ਚੱਲ ਗਏ ਨਰਜਾ ਵੀਰਾ, ਇੱਕ ਬੋਲੀਆਂ ਹੁੰਦੀਆਂ ਜਿਹੜੀਆਂ ਪੰਜਾਬ ਦੀਆਂ, ਇਹ ਲੈ ਲੈਣਾ ਤਾਂ ਅੱਗੇ ਲਿਖਦੇ ਸੀ ਗਾਣਾ, ਉਹਨੂੰ ਜੋੜ ਲੈਣਾ ਇੱਕ ਵਿੱਚੋਂ ਪਿੱਛੇ ਸਾਰਿਆਂ ਨੇ ਗਾਣਾ ਲਿਆ ਕੇ ਤੇ ਅਖੀਰ ਮੁਖੜਾ ਰੱਖ ਕੇ ਉਹ ਕਰ ਦੇਣਾ। ਮੈਂ ਵੀ ਇਸ ਤਰ੍ਹਾਂ ਕਰਦਾ ਰਿਹਾ। ਫਿਰ ਮੈਂ ਵੇਖਿਆ ਜਿਸ ਤਰ੍ਹਾਂ ਜਿਸ ਤਰ੍ਹਾਂ ਕੁੜੀਆਂ ਗਾ ਰਹੀਆਂ ਸਨ, ਮੈਂ ਵੇਖ ਰਿਹਾ ਸਾਂ, ਇਹ ਚੀਜ਼ਾਂ ਮੈਂ ਪੜ੍ਹੀਆਂ ਗਿੱਧਿਆਂ ਤੋਂ। ਗਿੱਧੇ ਦੇ ਵਿੱਚ ਜਿੰਨੀਆਂ ਵੰਨ ਸੁਵੰਨੀਆਂ ਬੋਲੀਆਂ, ਇੰਨੇ ਰਿਦਮ ਆ, ਇੰਨੇ ਤੋਲ ਹੈਗੇ ਨੇ, ਇੰਨੇ ਤੁਕਾਂ ਨੇ ਵੰਨ ਸੁਵੰਨੇ। ਔਰ ਫਿਰ ਢਾਡੀ, ਸਾਡੇ ਰਾਗੀ, ਸਾਡੇ ਕਵੀਸ਼ਰ, ਸਾਡੇ ਉਹ ਰਾਸਧਾਰੀ ਮੈਂ ਸੁਣੇ ਉਹ ਉਹ ਜਿਹੜਾ ਇੱਥੇ ਲੱਕ ਨਾਲ ਬੰਨ੍ਹ ਕੇ ਨਾ ਤਬਲਾ ਇੱਥੇ ਬੰਨ੍ਹ ਲੈਂਦੇ ਸੀ, ਤਾਂ ਅਸੀਂ ਮੈਨੂੰ ਯਾਦ ਹੈ ਛੱਪੜ 'ਚ ਵੜ ਜਾਂਦੇ ਲੋਕ ਲੋਕ ਕੇ ਵੇਹਦੇ ਸਾਨੂੰ ਕੋਈ ਵੇਖ ਵੀ ਨਾ ਲਵੇ।
ਤਾਂ ਉਹ ਮਿਸਾਲ ਨਾਲ ਗਾਉਣਾ ਉਹਨਾਂ ਨੇ, ਉਹਨੇ ਨਜ਼ਾਰੀਆਂ ਬਣ ਜਾਂਦਾ ਨੱਚਦਾ ਅੱਗੇ ਮਿਸਾਲ ਫੜੀ ਫਿਰਨਾ। ਤਾਂ ਉਹਨਾਂ ਦੀਆਂ ਸੁਣੀਆਂ ਸਾਰੀਆਂ ਕੰਪੋਜੀਸ਼ਨਾਂ, ਉਹ ਅਸੀਂ ਸਾਰੀਆਂ ਇੱਧਰ ਲੈ ਆਂਦੀਆਂ। ਮੈਂ ਸਿੱਧੇ ਪੱਧਰੇ ਲਫ਼ਜ਼ ਕਰਕੇ ਮੈਂ ਦੱਸ ਦਿਆਂ ਵੀ ਆਹ ਵਜਾ ਫਲਾਣੀ ਕੰਪੋਜੀਸ਼ਨ ਹੈ। ਉਹ ਫਿਰ ਮਿਊਜ਼ਿਕ ਡਾਇਰੈਕਟਰ ਵਾਲਿਆਂ ਨੇ ਬੁਲਾ ਲੈਣੀਆਂ, ਉਹ ਸ਼ਬਦ ਕੋਲ ਵੀ ਕਰ ਲਈਦੇ ਆ। ਫਿਰ ਮਾੜੀ ਜਿਹੀ ਰਿਦਮਿਕ ਚਾਲ ਸਮਝਣ ਲੱਗ ਪਏ ਵੀ ਗੱਲ ਤਾਂ ਸਾਰੀ ਰਿਦਮ ਦੀ ਹੈ, ਗਾਣਾ ਤਾਂ ਰਿਦਮ ਨਾਲ ਹੀ ਗਾਇਆ ਜਾਂਦਾ, ਤਾਲ ਨਾਲ, ਲੈਅ ਨਾਲ। ਤੇ ਇਸ ਤਰ੍ਹਾਂ ਕਰਦਿਆਂ ਕਰਦਿਆਂ ਬਹੁਤ ਸਾਰੇ ਨਵੇਂ ਛੰਦ ਮੈਂ ਚਿੱਤਰੇ ਜਿਹੜੇ ਹੈਗੇ ਨੇ, ਪਰ ਮੈਂ ਰੱਖੀ ਪੇਂਡੂ ਬੋਲੀ ਸੁਭਾਵਿਕ। ਮੈਂ ਅੱਜ ਮੈਂ ਦੇਖਦਾ ਹੁੰਦਾ ਕਿ ਮੈਂ ਕੀ ਕਰਦਾ ਹਾਂ, ਮੈਂ ਇੱਕ ਗੀਤ ਲਿਖ ਰਿਹਾ ਹਾਂ। ਮੈਂ ਜਦੋਂ ਕਿਤੇ ਤੁਸੀਂ ਆਏ ਨਾ, ਤਾਂ ਮੈਂ ਕਿਹਾ ਮੈਂ ਗਾਣਾ ਉੱਥੇ ਖੜ੍ਹ ਕੇ ਪੂਰਾ ਕਰੂੰਗਾ। ਇੱਧਰ ਆ ਜਾਓ ਮਾੜਾ ਜਿਹਾ ਨਾ। ਅੱਛਾ, ਇਹ ਗਾਣਾ ਕੁਝ ਨਹੀਂ, ਗਾਣਾ ਕਿਵੇਂ ਬਣਦਾ? ਹਾਂ, ਕਹਿੰਦੇ ਨਾ ਕਿ ਬੰਦੇ ਨੂੰ ਕਹਿੰਦੇ ਜਾਲ ਕਿਵੇਂ ਬਣਦਾ, ਜਾਲ ਜਾਲ ਕਿਵੇਂ ਬਣਦਾ? ਉਹ ਬੰਦਾ ਕਹਿੰਦਾ ਐਂ ਕਰੋ, ਪਹਿਲਾਂ ਮੋਰੀਆਂ ਇਕੱਠੀਆਂ ਕਰ ਲੈ, ਕਹਿੰਦਾ ਮੁੜ ਕੇ ਤਾਗੇ ਨਾਲ ਗੰਢਾਂ ਦੇ ਉਹਨੂੰ ਜਾਲ ਬਣ ਜਾਂਦਾ। ਅਸੀਂ ਵੀ ਐਵੇਂ ਕਰਦੇ ਹਾਂ। ਹੁਣ ਮੈਂ ਜਿਸ ਤਰ੍ਹਾਂ ਸੀ ਇੱਕ ਗਾਣਾ ਸੀਗਾ, ਫਿਲਮ ਝੂਠ ਬੋਲੇ ਕਊਆ ਕਾਟੇ, ਕਾਲੇ ਕਊਏ ਸੇ ਡਰਿਓ, ਮੈਂ ਮਾਇਕੇ ਚਲੀ ਜਾਊਂਗੀ ਤੁਮ ਦੇਖਤੇ ਰਹੀਓ। ਅੱਛਾ, ਸਬਜੈਕਟ ਤਾਂ ਹੀ ਹੈਗਾ ਹੀ ਹੈ, ਪੰਜਾਬੀ ਹੈ, ਮੈਂ ਪੇਕੇ ਚਲੀ ਜਾਊਂਗੀ। ਮੈਂ ਹੁਣ ਲਿਖਿਆ ਸੀ ਉਹ ਆਹ ਲੈ ਫੜ ਚਾਬੀ ਘਰ ਦੀ, ਆਹ ਲੈ ਮੈਂ ਚੱਲੀ ਵੇ, ਚੱਲੀ ਦਾ ਕੋਈ ਨਹੀਂ ਵੇ, ਰਾਤੀ ਦਾ ਲੜਦਾ ਰਹਿੰਦਾ ਤੂੰ ਮੇਰੇ ਹਾਣੀਆਂ। ਇਸ ਤਰ੍ਹਾਂ ਦੇ ਬਹੁਤ ਸਾਰੇ ਲੋਕਾਂ ਨੇ ਇਹ ਸਿੱਧੂ ਸਿੱਧੇ ਗਾਣੇ ਲਿਖੇ ਹੋਏ। ਅੱਛਾ, ਇਹ ਵੀ ਗਾਣਾ ਕੋਈ ਹੋਰ ਇਸੇ ਤਰ੍ਹਾਂ ਦਾ ਸੀ ਕਿ ਮੈਨੂੰ ਕਿਸੇ ਨੇ ਸਹਿ ਸੁਣਾ ਸੁਣਾਇਆ, ਗੱਲ ਥੋੜ੍ਹੇ ਦਿਨ ਹੋਏ ਚੱਲਿਆ ਕਿ ਉਹ ਅਜੇ ਵੀ ਉਹ ਵਾਪਰੀਆਂ ਰਹਿੰਦੀਆਂ। ਮੈਂ ਗੱਲ ਸੁਣਾਈ ਕਿਸੇ ਨੇ ਕਿ ਉਹ ਹੈ ਵੀ ਮੈਂ ਇੱਥੇ ਹੋਣਾ ਹੀ ਰੋਂਦਾ ਰਹਿ ਜਾਏਗਾ, ਮੈਂ ਘਰ ਨੂੰ ਉੱਥੇ ਚਲੀ ਜਾਣਾ ਤੇ ਫਿਰ ਮੈਨੂੰ ਲੱਗ- ਮੈਂ ਆਉਣਾ ਵੀ ਨਹੀਂ ਗਾ। ਗੱਲ ਇਹ ਨਹੀਂ ਸਾਰੀ। ਹੁਣ ਮੈਂ ਕਰਦਿਆਂ ਕਰਦਿਆਂ ਮੈਨੂੰ ਦਿਮਾਗ ਚਾਹੀਦਾ ਤਾਂ ਹੈਗਾ ਵੀ ਮੁਖੜਾ ਕਿਵੇਂ ਬਣਾਇਆ ਦਾ। ਹਾਂ, ਕੀ ਸੀਗਾ? ਹਾਂ, ਹੁਣ ਮੈਂ ਇਹਦੇ ਨਾਂ ਰੱਖਣਾ ਸੀਗਾ ਵੇਖਣਾ ਜੋ ਸੀ ਜਗ੍ਹਾ ਬਚਿੱਤਰਾ ਰੋਂਦਾ ਹੀ ਮਰ ਜਾਏਗਾ, ਮੈਂ ਜਾ ਕੇ ਬਹਿ ਜੂੰਗੀ ਪੇਕੇ। ਹੁਣ ਮੈਂ ਦੇਖਿਆ ਇਹ ਬਚਿੱਤਰ ਚਾਹੀਦਾ, ਫਿਰ ਕਹਿਣਾ ਬਲਿੰਦਰਾ ਰੋਂਦਾ ਹੀ ਮਰ ਜਾਏਗਾ, ਜਗਿੰਦਰਾ ਰੋਂਦਾ ਹੀ ਮਰ ਜਾਏਗਾ, ਲਗਿੰਦਰਾ ਰੋਂਦਾ ਹੀ ਮਰ ਜਾਏਗਾ, ਰਜਿੰਦਰਾ ਮਰ- ਹੁਣ ਮੈਂ ਨਾਂ ਚੁਣਨਾ ਇਹਦੇ ਵਾਸਤੇ ਵੀ ਨਾਂ ਕਿਹੜਾ ਹੋਣਾ ਚਾਹੀਦਾ। ਹੁਣ ਪੇਕੇ ਸੇਕੇ ਟੇਕੇ ਅਸੀਂ ਕਾਫੀ ਚੁਣ ਲਏ ਵੀ ਆਹ ਇੱਥੇ ਸੀ, ਇੱਥੇ ਲਾਈਨ ਕਰਨਾ, ਇਹ ਤਾਂ ਬਣਾ ਲਿਆ। ਹੁਣ ਮੈਂ ਨਾਂ ਚੁਣਨਾ ਵੀ ਨਾਂ ਕਿਹੜਾ ਠੀਕ ਕਰੂ। ਬਸ ਇਹ ਰੋਂਦਾ ਮਰ ਜਾਏਗਾ, ਥੋੜ੍ਹਾ ਜਿਹਾ ਰੋਂਦਾ ਰਹਿ ਜਾਏਗਾ, ਮੈਂ ਰੋਂਦਾ ਰਹਿ ਜਾਏਗਾ ਠੀਕ ਲੱਗਦਾ, ਰਾਰੇ ਰੋਂਦਾ ਰਹਿ ਜਾਏਗਾ। ਮੈਂ ਬਲਿੰਦਰ ਰਜਿੰਦਰ ਸੋਹਣਾ, ਰਜਿੰਦਰਾ ਰੋਂਦਾ ਹੀ ਰਹਿ ਜਾਏਗਾ ਹੈ ਜੀ। ਫਿਰ ਮੈਂ ਜਾ ਜਾ ਕੇ ਬਹਿ ਜੂਗੀ ਪੇਕੇ। ਹੁਣ ਮੈਂ ਕਰਦੇ ਕਰਦੇ ਨਾ ਹੁੰਦਾ ਨਾ ਤਦਾਂ ਦਿਨ ਦਾ ਤਦਾਂ ਦਿਨ ਦਾ ਤਦਾਂ ਦਿਨ ਦਾ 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 ਦਾ। ਅੱਛਾ, ਇਹ ਮੈਂ ਬਣਾ ਲਿਆ, ਮਨਿੰਦਰ ਸਿਆਂ ਤੇ ਤੇਰੀ ਮਾਂ ਤੇ ਨਾ ਕੋਈ ਹੂੰ ਤੇ ਨਾ ਕੋਈ ਹਾਂ। ਇੱਧਰ ਹੁਣ ਇਸ ਤਰ੍ਹਾਂ ਕਰਨਾ, ਮਨਿੰਦਰ ਸਿਆਂ ਤੇ ਤੇਰੀ ਮਾਂ ਤੇ ਨਾ ਕੋਈ ਹੂੰ ਤੇ ਨਾ ਕੋਈ ਹਾਂ, ਜਿਵੇਂ ਮੈਨੂੰ ਖਾ ਜਾਣਾ ਹੋਵੇ ਮੇਰੇ ਵੱਲ ਘੂਰ ਘੂਰ ਕੇ ਵੇਖੇ, ਮਨਿੰਦਰ ਰੋਂਦਾ ਹੀ ਰਹਿ ਜਾਏਗਾ, ਭਜਾ ਕੇ ਬਹਿ ਜਾਊਗੀ ਪੇਕੇ। ਇਹ ਬਣਾ ਲਿਆ। ਇਹ ਇਹ ਲਫ਼ਜ਼ ਮੈਨੂੰ ਅੱਛਾ ਲੱਗਿਆ ਸੀ ਨਾ। ਕੱਲ੍ਹ ਕੱਲ੍ਹ ਜਦੋਂ ਮੈਂ ਮਾਂ ਤੇਰੀ ਦੇ, ਹਾਂ ਕੱਲ੍ਹ ਤੇਰੀ ਕੱਲ੍ਹ ਜਦੋਂ ਮੈਂ ਮਾਤਾ ਜੀ ਦੇ ਪੈਰਾਂ ਨੂੰ ਹੱਥ ਲਾਏ। ਹੁਣ ਇਹਦੇ 'ਚ ਦੇਖੋ, ਇੱਥੋਂ ਪਹਿਲਾਂ ਹੀ ਲੱਗਦਾ ਵੀ ਜਾਣ ਕੇ ਸ਼ਰਾਰਤ ਕਰਦੀ ਹੈ, ਜੇ ਮਾਤਾ ਜੀ ਕਹਿੰਦੀ ਜਿਹੜੀ ਨਾ ਪਿਆਰ ਕੀ ਜ਼ਿਆਦਾ ਕਰਦੀ ਆ। ਫਿਰ ਮੈਂ ਲਿਖਿਆ ਕਿ ਹਾਂ ਕੱਲ੍ਹ ਜਦੋਂ ਮੈਂ ਮਾਂ ਤੇਰੀ ਦੇ ਪੈਰਾਂ ਨੂੰ ਹੱਥ ਲਾਏ, ਹਾਂ ਹਾਂ ਫਿਰ ਮੈਂ ਕੱਲ੍ਹ ਜਦੋਂ ਕੱਲ੍ਹ ਜਦੋਂ ਮੈਂ ਪੇਕਿਓਂ ਆਈ ਜਾਂ ਪੈਰੀਂ ਹੱਥ ਲਾਏ ਤੇ ਪੈ ਗਿਆ ਹੋਏ ਕਰੰਟ ਜਿਵੇਂ ਕਿਉਂ ਪੈ ਪਿਛਾਂਹ ਖਿਸਕਾਏ। ਹੁਣ ਪੇਕਿਓਂ ਜਾ ਕੇ ਆਈ ਤੇ ਜ਼ਿਆਦਾ ਗੁੱਸਾ ਚੜ੍ਹਦਾ ਹੁੰਦਾ ਸੱਸ ਨੂੰ, ਕਿਉਂਕਿ ਅਸਲ ਤਾਂ ਇਹੀ ਹੈ ਨਾ। ਕੱਲ੍ਹ ਜਦੋਂ ਮੈਂ ਪੇਕਿਓਂ ਆਈ ਜਾਂ ਪੈਰੀਂ ਹੱਥ ਲਾਏ ਤੇ ਪੈ ਗਿਆ ਹੋਵੇ ਕਰੰਟ ਜਿਵੇਂ, ਫਿਰ ਪੈਰ ਪਿਛਾਂਹ ਖਿਸਕਾਏ, ਉਹਨੇ ਪੈਰ ਪਿਛਾਂਹ ਖਿਸਕਾਏ। ਉਹ ਨੱਕ ਚੜਾ ਚੂੜੀਆਂ ਪਾ, ਬੜਾ ਹੀ ਅੜੀਅਲ ਸਖਤ ਨਿਭਾ, ਤੂੰ ਹੀ ਦੱਸ ਕੌਣ ਉਹ, ਤੂੰ ਹੀ ਦੱਸ ਕੀ ਕੋਈ ਮੱਥਾ ਟੇਕੇ। ਮੈਂ ਲਿਖੀ ਹੈ, ਤੂੰ ਹੀ ਦੱਸ ਕੀ ਕੋਈ ਮੱਥਾ ਟੇਕੇ, ਨੰਗਰਾ ਰੋਂਦਾ ਹੀ ਰਹਿ ਜਾਏਗਾ, ਵਜਾ ਕੇ ਬਹਿ ਜਾਊਗੀ। ਮਾਫ ਕਰਨਾ, ਮੈਂ ਕੁਦਰਤੀ ਮੈਨੂੰ ਚੰਗਾ ਲੱਗਾ, ਮੈਂ ਯਾਰ ਉੱਥੇ ਕਰ ਰਹੇ ਹੋ। ਆਹ ਦੇਖੋ, ਮੈਂ ਆਹ ਮੈਂ ਲਿਖਿਆ ਉਹਨਾਂ ਮੇਰੇ ਤੇ ਹੀ ਸ਼ੇਰ, ਪਹਿਲਾਂ ਤਾਂ ਮੇਰੇ ਉੱਤੇ ਸ਼ੇਰ, ਮੇਰੇ ਤੇ ਹੀ ਸ਼ੇਰ ਤੂੰ ਮੈਨੂੰ ਕੁਸਕਣ ਵੀ ਨਹੀਂ ਦਿੰਦਾ, ਮੇਰੇ ਤੇ ਹੀ ਸ਼ੇਰ ਤੂੰ ਮੈਨੂੰ ਕੁਸਕਣ ਵੀ ਨਹੀਂ ਦਿੰਦਾ, ਤੇ ਮਾਂ ਦੇ ਮੂਹਰੇ ਬੋਲਣ ਲੱਗਿਆ ਮੂੰਹ ਨੂੰ ਲੱਗ ਜਾ ਜਿੰਦਾ। ਅੱਛਾ, ਮਾਂ ਦੇ ਮੂਹਰੇ ਮੂੰਹ ਚੰਗਾ ਲੱਗਦਾ ਸੀ, ਹੁਣ ਮੈਂ ਲਿਖਤਾ ਕਿ ਮਾਂ ਦੇ ਮੂਹਰੇ ਬੋਲਣ ਲੱਗਿਆ ਜੀਭ ਨੂੰ ਲੱਗ ਜਾ ਜਿੰਦਾ, ਇਹ ਹੋਰ ਚੰਗਾ ਲੱਗੂਗਾ, ਜੀਭ ਨੂੰ ਲੱਗ ਜਾ ਜਿੰਦਾ। ਹੌਸਲਾ ਕਰ, ਤੂੰ ਇਉਂ ਨਾ ਡਰ, ਮਨਿੰਦਰਾ ਕਿਵੇਂ ਵਸੂਗਾ ਘਰ, ਤੇਰੇ ਬਿਨ ਸਮਝ ਨਹੀਂ ਆਉਂਦਾ ਲੇਖੇ, ਤੇਰੇ ਬਿਨ ਹੋਰ ਕੌਣ ਮਿਲਦਾ ਇੱਥੇ, ਜੇ ਇਸ ਤਰ੍ਹਾਂ ਕੁਛ ਵੀ ਕਰ ਲੈਣਾ ਇੰਤਜ਼ਾਰ ਹੁੰਦਾ ਹੀ ਨਾ ਜੀ। ਸੋ ਮੈਂ ਕਹਿਣ ਲੱਗਾ, ਤਾਂ ਕਰਕੇ ਸੁਣਾ ਰਿਹਾ ਨਾ, ਮੈਂ ਰਸਤੇ ਪੂਰਾ ਕਰਦਾ ਸੀ, ਮੈਂ ਕੱਲ੍ਹ ਪੂਰਾ ਕਰ ਲਿਆ ਹੈ ਜੀ। ਇਸੇ ਤਰ੍ਹਾਂ ਕਰਦੇ ਕਰਦੇ ਨਾ ਕਿ ਹੋਰ ਬਹੁਤ ਸਾਰੇ ਗਾਣੇ ਹੋਏ ਜਿਹੜੇ ਮੈਂ ਤੁਰੇ ਜਾਂਦੇ ਲਿਖੇ ਹੋਣੇ ਆ। ਵੈਸੇ ਅੱਜ ਕੱਲ੍ਹ ਕੀ ਹੁੰਦਾ, ਕਈ ਗਾਣੇ ਬੜੇ ਹ- ਹਲ- ਉਹਨਾਂ ਨੂੰ ਮੈਂ ਹਲਕੇ ਗਾਣੇ ਗਾਵਾਂਗੇ ਚੱਲ ਜਾਂਦੇ ਨੇ। ਉਹ ਐਵੇਂ ਹੁੰਦਾ, ਹੁਣ ਸ- ਗਏ ਆ, ਇੱਕ ਗਾਣਾ ਸੀ ਮੇਰਾ ਬੜਾ ਮਸ਼ਹੂਰ ਹੋਇਆ, ਮੈਂ ਇੱਕ ਬੰਦੇ ਨੂੰ ਗਾਣਾ ਦਿੱਤਾ, ਮੈਨੂੰ ਕਹਿੰਦਾ ਕੰਪੋਜੀਸ਼ਨ ਮੈਂ ਸੁ- ਸੁਣਾਈ ਮੁੰਡੇ ਨੇ, ਕੀ ਸੁਣਾਉਣਾ, ਆਦੇਸ਼ ਆਦੇਸ਼ ਸ੍ਰੀਵਾਸਤਵ, ਫਿਲਮ ਸੀ ਚਲਤੇ ਚਲਤੇ।
ਉਹ ਮੈਂ ਉਹਨੂੰ ਪੰਜਾਬੀ 'ਚ ਬਣਾ ਕੇ ਇੱਕ ਗਾਣਾ, ਮੈਂ ਕਿਹਾ ਤੂੰ ਹਾਲ ਦੀ ਘੜੀ, ਕਿਉਂਕਿ ਮੈਨੂੰ ਹਿੰਦੀ ਬਣਾਉਣ ਲੱਗਾ ਦੇਰ ਲੱਗ ਜਾਣੀ, ਮੇਰੇ ਦਿਮਾਗ ਵਰਤਣਾ ਬੜਾ, ਤੇ ਦਿਲ ਨਾਲ ਲਿਖਤਾ। ਹਾਂ, ਲਾਈ ਵੀ ਨਾ ਗਈ, ਨਿਭਾਈ ਵੀ ਨਾ ਗਈ, ਤੇ ਕਿਸੇ ਅੱਗੇ ਕਿਸੇ, ਹਾਂ, ਜੋ ਟੁੱਟਿਆ ਅੰਬਰ ਚੋਂ ਤਾਰਾ ਤੇਰੀ ਮੇਰੀ ਉਹ ਟੁੱਟ ਗਈ, ਉਹ ਦੇਤਾ। ਉਹਨਾਂ ਨੇ ਰਿਕਾਰਡ ਕਰ ਲਿਆ, ਰਿਕਾਰਡ ਕਰ ਲਿਆ, ਬਹੁਤ ਜ਼ਿਆਦਾ ਚੱਲਿਆ। ਉਹ ਮੈਂ ਕਿ ਕਾਗਜ਼ ਤੇ ਫੋਕੇ ਤੇ ਲਿਖਿਆ, ਮੈਂ ਕਿਹਾ ਯਾਰ ਮੈਂ ਤਾਂ ਲਿਖਣਾ ਸੀ ਕਾਗਜ਼ ਇਹ। ਕਹਿੰਦੇ ਨਹੀਂ ਇਹ ਠੀਕ ਹੈ, ਕਹਿੰਦੇ ਬਹੁਤ ਵਧੀਆ। ਤੇ ਮੈਨੂੰ ਲੱਗਦਾ ਅੱਛਾ ਫਿਰ ਕੀ ਆ, ਉਹਨਾਂ ਨੇ ਨਾਮ ਹੀ ਜਿਹੜਾ ਜਿਹਨੂੰ ਦਿੱਤਾ ਨਾ ਪੱਪੂ ਦਾ, ਪੱਪੂ ਦਾ ਨਾਮ ਉੱਤੇ ਤੇ ਬੱਬੂ ਦਾ ਨਾਮ ਹੀ ਮੇਰਾ ਅੱਧਾ ਹੀ ਲਿਖਿਆ, ਬੱਬੂ ਮਾਨ ਲਿਖਿਆ ਹੋਇਆ ਉੱਤੇ। ਸੋ ਇਸ ਤਰ੍ਹਾਂ ਕਈ ਗਾਣੇ ਇਹ ਵੀ ਮਸ਼ਹੂਰ ਹੋ ਜਾਂਦੇ ਨੇ। ਮੈਨੂੰ ਕੱਲ੍ਹ ਇੱਕ ਬੰਦਾ ਪੁੱਛ ਰਿਹਾ ਸੀ ਤੁਹਾਨੂੰ ਤੁਹਾਨੂੰ ਪਸੰਦ ਕਿਹੜਾ ਗਾਣਾ? ਮੈਨੂੰ ਸਾਰੇ ਪਸੰਦ ਹੈ। ਤੇ ਹਿੱਟ ਹਿੱਟ ਮੈਂ ਗੱਲ ਸੁਣ, ਕਈ ਮੈਨੂੰ ਪਸੰਦ ਨਹੀਂ, ਹਿੱਟ ਹੋ ਜਾਂਦੇ ਆ। ਆਹ ਆਹ ਮੈਂ ਕੀ ਸੀ ਗਾਣਾ, ਆਹ ਲਿਖਦਾ ਗੋਰਿਆਂ ਦੇ ਵਿੱਚ ਟੋਏ, ਉਹ ਐਵੇਂ ਮੈਨੂੰ ਦੋ ਥੱਪ ਪੰਜ ਗੋਰੇ ਦੇ ਵਜਾ ਆਇਆ, ਮੈਂ ਗਾਣਾ ਲਿਖਤਾ, ਉਹ ਗਾਣਾ ਚੱਲ ਗਿਆ। ਇਸ ਵਾਸਤੇ ਇਸ ਤਰ੍ਹਾਂ ਦੇ ਕੁਝ ਗਾਣੇ ਨੇ। ਮੈਂ ਤੁਹਾਨੂੰ ਕੁਝ ਗੱਲਾਂ ਤਾਂ ਕਰ ਗਿਆ ਕਿ ਤੁਸੀਂ ਸਵਾਲ ਪੁੱਛਣ ਜੋਗੇ ਹੋ ਗਏ, ਠੀਕ ਹੈ ਨਾ? ਤਾਂ ਹੁਣ ਬੈਠਦੇ ਹਾਂ ਆਪਾਂ, ਫਿਰ ਅੱਗੇ ਗੱਲ ਕਰਦੇ ਹਾਂ।
ਮਾਨ ਸਾਹਿਬ ਮੇਰਾ।
ਸਤਿ ਸ੍ਰੀ ਅਕਾਲ ਮਾਨ ਸਾਹਿਬ।
ਹਾਂ, ਸਤਿ ਸ਼੍ਰੀ ਅਕਾਲ ਜੀ। ਹੁਣ ਨਜ਼ਰ ਨਹੀਂ ਆ ਰਿਹਾ। ਅੱਛਾ ਉੱਥੇ।
ਸਰ ਮਾਨ ਸਾਹਿਬ, ਸਭ ਤੋਂ ਪਹਿਲਾ ਗੀਤ ਤੁਹਾਡਾ ਕਿਹੜੇ ਸੰਨ ਦੇ ਵਿੱਚ ਔਰ ਕਿਹੜਾ ਗੀਤ ਸੀਗਾ ਜੀ?
ਹਾਂ, ਇਹ ਮੇਰਾ ਖਿਆਲ ਉੱਨੀ ਸੌ ਇਹ ਕਾਲਜ 'ਚ ਪੜ੍ਹਦਾ ਸੀ ਮੇਰਾ, ਇਹ ਇਹ ਹੈਗਾ ਸਿਕਸਟੀ ਥ੍ਰੀ ਦੇ ਵਿੱਚ, ਸਿਕਸਟੀ ਟੂ ਦੀ ਗੱਲ ਹੈ, ਸਿਕਸਟੀ ਟੂ ਦੇ ਅਖੀਰ ਤੇ ਸਿਕਸਟੀ ਥ੍ਰੀ ਤੋਂ ਪਹਿਲਾਂ। ਹਾਂ ਹਾਂ, ਉਹ ਨਹੀਂ, ਉਹ ਗਾਣਾ, ਉਹ ਗਾਣਾ ਉਹ ਉਹ ਇੱਥੇ ਜੋ ਮੇਰਾ ਰਿਕਾਰਡ ਨਹੀਂ ਹੋਇਆ, ਉਹ ਗਾਣਾ ਸੀਗਾ, ਹਾਂ, ਕੀ ਸੀ ਆ, ਅੰਬਰਾਂ ਤੇ ਸੋਗ ਛਾ ਗਿਆ, ਇੱਕ ਦਾਰੋਂ ਵਿਛੜੀ ਕੂਚ ਕਰਵਾਈ, ਹਾਂ ਹਾਂ, ਅੱਖੀਆਂ ਨਾਲ ਜਾਣ ਬੁੱਝ ਗਿਆ ਤੇਰੀ ਯਾਦ ਕਿਤੇ ਦਰਜਾਈ।
ਠੀਕ ਠੀਕ ਹੈ ਸਰ, ਬਹੁਤ ਧੰਨਵਾਦ ਜੀ। ਔਰ ਇੱਕ ਸਵਾਲ ਹੋਰ।
ਹਾਂ, ਇਹ ਸੀ, ਹਾਂ, ਲੋਕ ਬੋਲੀ ਸੀ। ਹਾਂ, ਇਹ ਸੀ।
ਬਹੁਤ ਬਹੁਤ ਧੰਨਵਾਦ ਜੀ। ਔਰ ਪੰਜਾਬੀ ਕਿੰਨੀਆਂ ਕੁ ਫਿਲਮਾਂ ਦੇ ਵਿੱਚ ਤੁਹਾਡੇ ਗੀਤ ਆਏ ਨੇ ਜੀ?
ਫਿਲਮਾਂ ਤਾਂ ਪਤਾ ਨਹੀਂ, ਹੁਣ ਤਾਂ ਮੈਂ ਇੱਥੇ ਬੈਠਾ ਫਿਲਮ ਵਾਲਾ ਕੋਲ, ਆਪ ਮੈਂ ਕਦੇ ਫਿਲਮ ਵਾਲਿਆਂ ਕੋਲ ਗਿਆ ਨਹੀਂ।
ਇਹ ਗੀਤ ਤਾਂ ਸੋਹਣੇ ਹੁੰਦੇ ਨੇ।
ਅੱਜ ਕੱਲ੍ਹ ਰਿਵਾਜ ਪੈ ਗਿਆ, ਲੋਕ ਫਿਲਮ ਵਾਲਿਆਂ ਕੋਲ ਆਪ ਗਾਣ ਲੈਂਦੇ। ਮੈਂ ਤਾਂ ਮੇਰੇ ਕੋਲ ਆ ਗਿਆ ਕੋਈ ਤਾਂ ਲਿਖਦੀ, ਪਤਾ ਨਹੀਂ ਹੁਣ ਜੋ ਕੋਈ ਲਿਖ ਵੀ ਦੇਈਏ ਤਾਂ ਫਿਲਮ ਵਾਲੇ ਵੀ ਅੱਜ ਇਸ ਤਰ੍ਹਾਂ ਹੀ ਆਏ, ਉਹ ਫੜ ਕੇ ਗਾਣਾ ਪਾ ਲੈਂਦੇ। ਉਹ ਪਤਾ ਕੀ ਹੈ, ਪਹਿਲਾਂ ਜਦੋਂ ਫਿਲਮ ਹੁੰਦੀ ਸੀ ਨਾ ਬਣਦੀ, ਸਿਚੁਏਸ਼ਨ ਤੇ ਗਾਣਾ ਲਿਖਣ ਦਾ ਮਜ਼ਾ ਆਉਂਦਾ ਸੀ, ਕਿਉਂਕਿ ਪਤਾ ਕਿਸੇ ਨੇ ਦੱਸਣੀ ਵੀ ਆ। ਮੈਨੂੰ ਯਾਦ ਹੈ ਇੱਕ ਅਸੀਂ ਫਿਲਮ ਸੀ ਜੀ ਆਇਆਂ, ਤੇ ਮੈਨੂੰ ਮਨਮੋਹਨ ਸਿੰਘ ਹੋਰਾਂ ਨੇ ਦੱਸੀ ਸਿਚੁਏਸ਼ਨ, ਕਹਿੰਦੇ ਇਸ ਤਰ੍ਹਾਂ ਦੀ ਆ, ਉਹ ਲੜਕਾ ਜਾਂਦਾ ਬਾਹਰ, ਉਹਦੀ ਉਹਦੀ ਅੰਡਰਸਟੈਂਡਿੰਗ ਲੜਕੀ ਹੈ, ਲੜਕੀ ਦੀ ਹੈਗੀ ਹੈ, ਹੁਣ ਵਿਆਹ ਦੀ ਗੱਲ ਨਹੀਂ ਖੁੱਲਦੀ ਉਹਨਾਂ ਦੀ, ਉਹ ਮੁੰਡਾ ਇੱਧਰ ਦਾ, ਉਹ ਕੁੜੀ ਉੱਧਰ ਕੈਨੇਡਾ ਦੀ ਹੈ, ਤਾਂ ਉਹ ਕੁਝ ਰਹਿੰਦੇ ਵੀ ਆ, ਚਾਹੁੰਦੇ ਵੀ ਨਹੀਂ ਵੀ ਚਾਹੁੰਦੇ, ਐਡਜਸਟਮੈਂਟ ਹੁੰਦੀ, ਅੱਧੀ ਹੁੰਦੀ, ਅੱਧੀ ਨਹੀਂ ਵੀ। ਲੋਕਾਂ ਨੂੰ ਹੈ ਕਿ ਇਹ ਹੈ ਮੰਗੇਤਰ ਨੇ। ਉਹ ਫਿਰ ਉਹ ਸਿਚੁਏਸ਼ਨ ਦੇ ਉੱਤੇ ਗਾਣਾ ਲਿਖਣਾ ਸੀ। ਫਿਰ ਮੈਨੂੰ ਯਾਦ ਆ, ਮੈਂ ਲਿਖਿਆ ਕਿ ਅਕਸਰ ਲੋਕ ਇਹ ਪੁੱਛ ਲੈਂਦੇ ਨੇ, ਦੱਸ ਜੱਗ ਵਾਲਿਆਂ ਨੂੰ ਕੀ ਕਹੀਏ, ਆ ਆਪਣੇ ਇਸ ਰਿਸ਼ਤੇ ਦਾ ਹੁਣ ਆਪਾਂ ਵੀ ਗੁਜ਼ਾਰਾ ਕਰੀਏ।
ਉਹ ਹਾਈ ਹਾਏ, ਜਿਸ ਰਿਸ਼ਤੇ ਦਾ ਨਾਂ ਨਾ ਹੋਵੇ ਉਹਦੀ ਗਮ ਸਾਰ ਹੋਵੇ, ਇਸ ਤਰ੍ਹਾਂ, ਠੀਕ ਹੈ ਨਾ? ਤੇ ਉਹ ਹਾਂ ਬਾਕ ਹੈਗੇ, ਮੈਨੂੰ ਯਾਦ ਨਹੀਂ, ਉਹ ਗਾਣੇ ਲਿਖਣ ਦਾ ਮਜ਼ਾ ਆਉਂਦਾ ਸੀ। ਫਿਰ ਮੈਨੂੰ ਯਾਦ ਹੈ ਇੱਕ ਗਾਣਾ ਸੀਗਾ, ਉਹ ਫਿਲਮ ਸੀਗੀ, ਫਿਲਮ ਦਾ ਨਾਂ ਨਹੀਂ ਮੈਨੂੰ ਯਾਦ, ਤੇ ਉਹਦੇ ਵਿੱਚ ਮੈਨੂੰ ਯਾਦ ਆ ਮਨਮੋਹਨ ਸਿੰਘ ਹੋਰਾਂ ਦੀ ਫਿਲਮ ਸੀ, ਮੇਰੇ ਕੋਲ ਆਏ। ਉਹ ਸਿਚੁਏਸ਼ਨ ਇਹ ਹੈ ਕਿ ਇੱਕ ਮੁੰਡਾ ਇੰਗਲੈਂਡ ਰਹਿੰਦਾ, ਇੱਕ ਮੁੰਡਾ ਇੱਥੇ ਰਹਿੰਦਾ, ਭਰਾ, ਤੇ ਉਹ ਭਰਾਵਾਂ ਦੀ ਜ਼ਮੀਨ ਦਾ ਆਮ ਤੌਰ 'ਤੇ ਪਿਛਲਾ ਭਰਾ ਇੱਥੋਂ ਵਾਲਾ ਲਾਲਚੀ ਹੋ ਗਿਆ, ਉਹਦੀ ਜ਼ਮੀਨ 'ਤੇ ਕਬਜ਼ਾ ਕਰਨ ਨੂੰ ਫਿਰਦਾ ਹੈ, ਤੇ ਦੋਵਾਂ ਭਰਾਵਾਂ ਵਿੱਚ ਇੱਕ ਹੋ ਗਈ ਹੈ, ਕਸ਼ਮਕਸ਼ ਹੋ ਗਈ ਹੈ। ਤੇ ਆਪਾਂ ਇਹੋ ਜਿਹਾ ਗਾਣਾ ਇੱਕ ਸਿਚੁਏਸ਼ਨ 'ਤੇ ਬਣਾਉਣਾ ਹੈ ਅਖੀਰ 'ਤੇ ਕਿ ਇਹਨਾਂ ਦਾ ਸੀ ਕੋਈ ਇਹੋ ਜਿਹਾ ਫੀਲਿੰਗ ਦਿਓ ਕਿ ਇਹ ਮੰਨ ਜਾਣ, ਬੰਦਾ ਇਸ ਗੱਲ 'ਤੇ ਰਾਜ਼ੀ ਹੋ ਜਾਣ। ਮੈਂ ਪੁੱਛਿਆ, ਮੈਨੂੰ ਯਾਦ ਹੈ, ਮੈਂ ਕਿਹਾ ਇਹਦੇ ਕਰੈਕਟਰ ਕੌਣ ਕੌਣ ਹੈ? ਇਹ ਆਇਆ ਆਇਆ ਮੈਨੂੰ ਕਹਿੰਦਾ ਮਾਂ ਹੈ ਉਹ ਕਰੈਕਟਰ, ਇਹਦਾ ਥੋੜ੍ਹਾ ਰੋਲ ਆ। ਮੈਂ ਕਿਹਾ ਰੋਲ ਵਧਾਓ ਮਾਂ ਦਾ, ਅਜੇ ਨਹੀਂ ਬਣਾਉਂਦਾ। ਕਹਿੰਦਾ ਵਧਾ ਲੈ, ਕਹਿੰਦਾ ਸੀਨ ਵਧਾਓ, ਮਾਂ ਲਿਆਓ ਇਹਦੀ, ਫਿਰ ਗਾਣਾ ਆਪਾਂ ਲਿਖ ਲਾਂਗੇ। ਮੈਨੂੰ ਯਾਦ ਆਉਣ ਲਿਆ, ਮੈਨੂੰ ਕਹਿੰਦਾ ਮਾਂ ਅਸੀਂ ਲੈਵਾਂਗੇ, ਲਿਖ ਜੂ ਗਾਣਾ। ਉਹ ਸੀਗਾ ਕਿ ਲੈ ਮਾਏ ਅਸੀਂ ਵਿਹੜਾ ਵੰਡ ਲਿਆ, ਹਾਂ ਇਹ ਖੁਸ਼ੀਆਂ ਦਾ ਖੇੜਾ ਵੰਡ ਲਿਆ, ਘਰ ਵੀ ਵੰਡ ਲਏ, ਖੇਤ ਵੀ ਵੰਡ ਲਏ, ਵੰਡ ਲਈ ਹਰ ਥਾਂ, ਤੈਨੂੰ ਕਿਵੇਂ ਵੰਡਾਂਗੇ, ਪਰ ਤੈਨੂੰ ਕਿਵੇਂ ਵੰਡਾਂਗੇ ਦੱਸ ਮਾਂ, ਤੈਨੂੰ ਕਿਵੇਂ ਵੰਡਾਂਗੇ। ਹੁਣ ਇਸ ਤਰ੍ਹਾਂ ਦੇ ਗਾਣੇ ਹੁੰਦੇ ਸਿਚੁਏਸ਼ਨ। ਹੁਣ ਕੀ ਹੈ ਨਾ, ਹੁਣ ਤਾਂ ਗਾਣਾ ਫੜ ਲੈਂਦੇ ਆ ਤੇ ਵਿੱਚ ਘਸੀੜ ਦਿੰਦੇ, ਜਿੱਥੇ ਮਰਜ਼ੀ ਆਈ ਜਾਵੇ, ਕੋਈ ਜ਼ਰੂਰੀ ਨਹੀਂ ਹੁੰਦਾ, ਕਿਉਂਕਿ ਉਦੋਂ ਜਿਹੜੇ ਗਾਣੇ ਹੁੰਦੇ ਆ ਨਾ, ਉਹ ਫਿਲਮ ਦੇ ਵਿੱਚ ਨਿਕਲ ਕੇ ਨਿਕਲ ਕੇ ਆਉਂਦੇ ਸੀਗੇ। ਤੇ ਇਸ ਵਾਸਤੇ ਬਹੁਤ ਹੁਣ ਘੱਟ ਗਾਣੇ ਲਿਖੀਦੇ, ਕੋਈ ਲਿਖ ਵੀ ਜਾਂਦੇ, ਲੈ ਵੀ ਜਾਂਦੇ ਨੇ, ਉਹਦਾ ਪਤਾ ਨਹੀਂ ਹੁੰਦਾ ਕਿੱਥੇ ਕਿਹੜਾ ਗਾਣਾ ਪਿਆ ਪਾਇਆ ਪਿਆ ਹੁੰਦਾ। ਉਹ ਨਾ ਕੋਈ ਹੁਣ ਕਿਸੇ ਨੂੰ ਦੱਸੀਦਾ ਵੀ ਆਹ ਫਿਰ ਮੇਰਾ ਗਾਣਾ ਲਿਖਿਆ ਜਾਂ ਇਸ ਤਰ੍ਹਾਂ ਲਿਖਿਆ। ਉਹ ਤਾਂ ਵੱਧ ਤੋਂ ਵੱਧ I T R royalty ਵਾਲਿਆਂ ਨੂੰ ਦੱਸੀਦਾ, ਹੋਰ ਨਹੀਂ ਕਿਸੇ ਨੂੰ ਦੱਸੀ ਵੀ ਭਾਈ ਰਾਇਲਟੀ ਮੇਰੀ ਆਈ।